ਨੜਿਨਵੇਂ ਪ੍ਰਤੀਸ਼ਤ ਸਿੱਖਾਂ ਨੂੰ ਨਹੀਂ ਪਤਾ ਕਿ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦਾ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਇਆਂ ਦਾ ਅਤੇ ਹੋਰ ਸਿੰਘਾਂ ਦਾ ਸੰਸਕਾਰ ਕਿਵੇਂ ਅਤੇ ਕਿਹਨਾਂ ਨੇ ਕੀਤਾ ਸੀ। ਇੱਕ ਦਿਨ ਬਾਬਾ ਫੂਲ ਸਿੰਘ ਦੇ ਦੋ ਪੁੱਤਰ ਰਾਮ ਸਿੰਘ ਅਤੇ ਤਰਲੋਕ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਲੰਗਰ ਵਾਸਤੇ ਆਟੇ ਦੇ ਗੱਡੇ ਭਰ ਕੇ ਲਿਆਏ। ਗੁਰੂ ਜੀ ਨੇ ਪੁੱਛਿਆ, ਭਾਈ, ਇਹ ਆਟਾ ਤੁਸੀਂ ਉਗਰਾਹੀ ਕਰਕੇ ਲਿਆਏ ਹੋ ਜਾਂ ਆਪਣੇ ਪਾਸੋਂ? ਭਾਈ ਰਾਮ ਸਿੰਘ ਤੇ ਤਰਲੋਕ ਸਿੰਘ ਨੇ ਆਖਿਆ, ਪਾਤਸ਼ਾਹ ਜੀ, ਇਹ ਆਟਾ ਕੁਝ ਆਪਣੇ ਘਰੋਂ ਅਤੇ ਕੁਝ ਸੰਬੰਧੀਆਂ ਪਾਸੋਂ ਇਕੱਠਾ ਕਰਕੇ ਲਿਆਏ ਹਾਂ। ਇਸ ਸਮੇਂ ਇੱਕ ਸਿੰਘ ਨੇ ਸੰਗਤ ਵਿੱਚੋਂ ਕਿਹਾ, ਗੁਰੂ ਜੀ, ਇਹਨਾਂ ਨੇ ਹੀ ਦੋਹਾਂ ਸਾਹਿਬਜ਼ਾਦਿਆਂ ਦੇ ਚਮਕੌਰ ਦੇ ਯੁੱਧ ਉਪਰੰਤ ਸਰੀਰਾਂ ਦੇ ਸੰਸਕਾਰ ਕੀਤੇ ਸਨ। ਗੁਰੂ ਜੀ ਨੇ ਪੁੱਛਿਆ, ਭਾਈ ਤਰਲੋਕ ਸਿੰਘ, ਤੁਸਾਂ ਇਹ ਮਹਾਨ ਕੰਮ ਕਿਸ ਤਰ੍ਹਾਂ ਕੀਤਾ? ਭਾਈ ਰਾਮ ਸਿੰਘ ਨੇ ਦੱਸਿਆ, ਗੁਰੂ ਜੀ, ਜਦ ਨੌ ਪੋਹ ਨੂੰ ਲੜਾਈ ਬੰਦ ਹੋ ਗਈ ਸੀ ਤਾਂ ਅਸਾਂ ਦੋਹਾਂ ਨੇ ਆਪਣਾ ਭੇਸ ਬਦਲ ਲਿਆ, ਸਿਰ ਤੇ ਕੇਸ ਖੋਲ੍ਹ ਲਏ ਅਤੇ ਮੁਸਲਮਾਨੀ ਕੱਪੜੇ ਪਾ ਕੇ ਸਾਰੀਆਂ ਲੋਥਾਂ ਲੱਭ ਲਈਆਂ ਤਾਂ ਬਹੁਤ ਸਾਰੀਆਂ ਲੱਕੜਾਂ ਦਾ ਅੰਗੀਠਾ ਤਿਆਰ ਕਰਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ। ਇਹ ਵਾਰਤਾ ਸੁਣ ਕੇ ਗੁਰੂ ਜੀ ਨੇ ਕਿਹਾ, ਭਾਈ ਰਾਮ ਸਿੰਘ, ਤਰਲੋਕ ਸਿੰਘ, ਅਸੀਂ ਤੁਹਾਡੇ ਤੇ ਬਹੁਤ ਪ੍ਰਸੰਨ ਹਾਂ, ਜੋ ਇੱਛਾ ਹੋਵੇ ਮੰਗ ਲਓ। ਉਹਨਾਂ ਕਿਹਾ, ਸੱਚੇ ਪਾਤਸ਼ਾਹ ਜੀ, ਜਦੋਂ ਦੇ ਅਸੀਂ ਇੱਥੇ ਆਏ ਹਾਂ ਸਾਡੇ ਪੈਰ ਨਹੀਂ ਜੰਮੇ, ਸਾਡੀ ਇੱਥੇ ਕੋਈ ਜ਼ਮੀਨ ਨਹੀਂ ਹੈ ਜਿਸ ਤੋਂ ਅਸੀਂ ਆਪਣਾ ਬਾਲ ਬੱਚਾ ਪਾਲ ਸਕੀਏ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ ਬਚਨ ਕੀਤਾ, ਭਾਈ, ਤੁਸਾਂ ਤਾਂ ਇਹ ਸਾਰਾ ਦੇਸ਼ ਹੀ ਲੈ ਲਿਆ ਹੈ, ਇੱਥੇ ਤੁਹਾਡੇ ਪੈਰ ਅਜਿਹੇ ਜੰਮਣਗੇ ਜੋ ਰਾਜਿਆਂ ਦੇ ਰਾਜੇ ਵੀ ਤੁਹਾਨੂੰ ਨਮਸਕਾਰਾਂ ਕਰਿਆ ਕਰਨਗੇ। ਇਹ ਵਰ ਦੇ ਕੇ ਗੁਰੂ ਜੀ ਨੇ ਦੋਹਾਂ ਭਰਾਵਾਂ ਨੂੰ ਦੋ ਦਸਤਾਰਾਂ ਸਿਰਪਾਉ ਵਜੋਂ ਦਿੱਤੀਆਂ। ਇਹਨਾਂ ਦੋਹਾਂ ਦੀ ਸੰਤਾਨ ਨੇ ਹੀ ਪਟਿਆਲੇ ਨਾਭੇ ਤੇ ਜੀਂਦ ਦੇ ਰਾਜੇ ਦੇ ਨਾਂ ਤੇ ਰਾਜ ਕੀਤਾ।